Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੂਰੇ ਦੇਸ਼ ਦੇ ਵਿੱਚ ਅੱਜ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੱਢਣ ਦੀ ਕਾਲ ਦਿੱਤੀ ਗਈ ਸੀ, ਜਿਸ ਤਹਿਤ ਗੁਰਦਾਸਪੁਰ ਬਲਾਕ ਦੇ ਕਿਸਾਨਾਂ ਨੇ ਵੀ ਸ਼ਹਿਰ ਦੇ ਬੱਬਰੀ ਬਾਈਪਾਸ ਨੇ ਜਿਹੜੇ ਸਥਿਤ ਪੁੱਡਾ ਗਰਾਊਂਡ ਤੋਂ ਟਰੈਕਟਰ ਮਾਰਚ ਸ਼ੁਰੂ ਕੀਤਾ, ਜੋ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦਾ ਹੋਇਆ ਕਾਨੂੰਵਾਨ ਚੌਂਕ ਵਿੱਚ ਖਤਮ ਹੋਇਆ। ਇਸ ਦੌਰਾਨ ਸੈਂਕੜਿਆਂ ਦੀ ਗਿਣਤੀ ਵਿੱਚ ਕਿਸਾਨ ਆਪਣੇ ਆਪਣੇ ਟਰੈਕਟਰ ਲੈ ਕੇ ਪਹੁੰਚੇ ਸਨ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਚੌਦਾਂ ਫਰਵਰੀ ਦੀ ਤਾਰੀਖ ਜੋ ਕੇਂਦਰ ਸਰਕਾਰ ਨੇ ਕਿਸਾਨਾਂ ਨਾਲ ਗੱਲਬਾਤ ਲਈ ਦਿੱਤੀ ਬਹੁਤ ਹੀ ਦੂਰ ਹੈ, ਪਰ ਉਹ ਇਸ ਤਰੀਕ ਤੱਕ ਆਪਣੇ ਧਰਨੇ ਅਤੇ ਪ੍ਰਦਰਸ਼ਨ ਜਾਰੀ ਰੱਖਣਗੇ ਅਤੇ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਅਜਿਹੇ ਪ੍ਰਦਰਸ਼ਨ ਜਾਰੀ ਰਹਿਣਗੇ।
ਮੈਂ ਅੱਜ ਦੇ ਦਿਨ ਤੇ ਮੈਂ ਐਜ ਏ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਸੂ ਪੂਰੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਵੀ ਅੱਜ ਦਾ ਸ਼ੁਭ ਦਿਹਾੜਾ ਛੱਬੀ ਜਨਵਰੀ, ਜਿਸ ਦਿਨ ਇੱਕ ਸੰਵਿਧਾਨ ਬਣਿਆ ਸੀ ਤੇ ਇੱਕ ਕਾਨੂੰਨ ਬਣਿਆ ਸੀ, ਅਸੀਂ ਉਸ ਦਿਹਾੜੇ ਦਾ ਸਵਾਗਤ ਕਰਦੇ ਹਾਂ।
ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਕਹਿਣਾ ਮੈਂ ਇਹ ਚਾਹੁੰਦਾ ਵੀ ਬੜੀ ਬਦਕਿਸਮਤੀ ਹੈ ਸਾਡੇ ਦੇਸ਼ ਵਾਸੀਆਂ ਦੇ, ਅਸੀਂ ਆਜ਼ਾਦ ਹੋ ਕੇ ਵੀ ਉਹ ਕਾਨੂੰਨ ਦੇ ਵਾਸਤੇ ਜਿਹਦੇ ਆਜ਼ਾਦੀ ਪ੍ਰਾਪਤ ਕੀਤੀ ਸੀ, ਉਹ ਅਜੇ ਤੱਕ ਕਾਨੂੰਨ ਲਾਗੂ ਨਹੀਂ ਹੋ ਸਕਿਆ। ਇੱਥੇ ਸਰਮਾਏਦਾਰਾਂ ਦਾ ਅਜੇ ਵੀ ਕਾਨੂੰਨ ਚੱਲ ਰਿਹਾ, ਲੋਕਾਂ ਦੀ ਲੋਕ ਹਿੱਤਾਂ ਸਰਕਾਰ ਅਜੇ ਤੱਕ ਲੋਕਾਂ ਨੂੰ ਦੇਖਣ ਨੂੰ ਨਹੀਂ ਮਿਲੀ। ਇਹ ਜਿਹੜਾ ਸਾਡਾ ਅੱਜ ਦਾ ਮੁਜ਼ਾਹਰਾ ਆ, ਰੋਸ ਰੈਲੀ ਨਹੀਂ, ਇਹ ਜਾਗੋ ਲਹਿਰੀ ਆ ਵੀ ਇਹੋ ਹੀ ਹੈ ਕਿ ਇਹ ਲੀਡਰਾਂ ਨੂੰ ਆਵਾਜ਼ ਮਤਲਬ ਕਿ ਸੁਚੇਤ ਹੋ ਜਾਣਾ ਚਾਹੀਦਾ ਤੇ ਲੋਕਾਂ ਦੀ ਮਨ ਦੀ ਆਵਾਜ਼ ਨੂੰ ਪਛਾਣਨਾ ਚਾਹੀਦਾ ਵੀ ਲੋਕ ਚਾਹੁੰਦੇ ਆ ਵੀ ਉਹ ਲੀਡਰ ਆਉਣ ਜਿਹੜੇ ਲੋਕਾਂ ਦੀ ਹਿੱਤਾਂ ਦੀ ਗੱਲ ਕਰਨ, ਲੋਕਾਂ ਦੀ ਸੁਰੱਖਿਆ ਦੀ ਗੱਲ ਕਰਨ, ਉਹਨਾਂ ਦੇ ਜਿਹੜੇ ਜਿੰਸਾਂ ਨੇ ਉਹਨਾਂ ਦੇ ਕੀਮਤਾਂ ਦੀ ਗੱਲ ਕਰਨ। ਅਸੀਂ ਉਹ ਲੀਡਰ ਲਿਆਵਾਂਗੇ। ਉਹ ਬਹੁਤ ਦੂਰ ਨਹੀਂ ਸਮਾਂ ਆ ਗਿਆ, ਉਹ ਸਮਾਂ ਸਮਝੋ ਸ਼ੁਰੂਆਤ ਹੋ ਚੁੱਕੀ ਆ। ਇਹਦੇ ਨਤੀਜੇ ਤੁਸੀਂ ਥੋੜ੍ਹੇ ਚਿਰ 'ਚ ਦੇਖੋਗੇ। ਅੱਜ ਦੇ ਦਿਨ 'ਤੇ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਵੀ ਦਿੰਦੇ ਹਾਂ, ਸ਼ੁਭ ਕਾਮਨਾ ਵੀ ਕਰਦੇ ਹਾਂ ਤੇ ਪ੍ਰਣ ਵੀ ਲੈਂਦੇ ਹਾਂ ਕਿ ਅਸੀਂ ਉਹੋ ਜਿਹਾ ਇੱਕ ਕੰਟਰੀ ਲਿਆਵਾਂਗੇ ਜਿਸ ਵਿੱਚ ਹਰ ਲੋਕਾਂ ਦੀ ਗੱਲ, ਉਹਨਾਂ ਦੇ ਵਿਚਾਰਾਂ ਦੀ ਪੂਰਤੀ ਹੋਏਗੀ, ਉਹਨਾਂ ਦੀ ਚੰਗੀ ਸੋਚ ਜਿਹੜਾ ਵੀ ਰੱਖੇਗਾ ਉਹਦਾ ਲੋਕੀ ਸਵਾਗਤ ਵੀ ਕਰਨਗੇ ਉਹਨੂੰ।
ਅੱਜ ਅਸੀਂ ਪੂਡਾ ਕਲੋਨੀ 'ਚ ਸਾਰੀ ਤਹਿਸੀਲ ਦੇ ਟਰੈਕਟਰ ਵੱਧ ਤੋਂ ਵੱਧ ਦੋ ਸੌ ਪਹੁੰਚ ਗਏ ਆ, ਹੋਰ ਵੀ ਧੜਾ ਧੜ ਆ ਰਹੇ ਆ। ਬਹੁਤ ਗਿਣਤੀ ਵੱਧ ਰਹੀ ਹੈ। ਜਨਤਾ ਵਿੱਚ ਬਹੁਤ ਇਹਨਾਂ ਦੇ ਜ਼ੁਲਮ ਦੇ ਖਿਲਾਫ ਜੋਸ਼ ਹੈ ਔਰ ਬੜੇ ਹੋਸ਼ ਦੇ ਨਾਲ ਬਿਨਾਂ ਕਿਸੇ ਹੁੱਲੜਬਾਜ਼ੀ ਦੇ ਆਰਾਮਦਾਇਕ ਇਹ ਮਾਰਚ ਕੀਤਾ ਜਾਊਗਾ। ਔਰ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹ ਤੋਂ ਮੁੱਕਰੇ ਹੋਏ ਆ, ਉਹਨਾਂ ਨੂੰ ਦੁਬਾਰਾ ਜਿਹੜਾ ਸਾਡੇ ਵਿੱਚ ਥੋੜ੍ਹਾ ਜਿਹਾ ਫਰਕ ਪਿਆ ਸੀ ਯੂਨੀਅਨ ਦੇ ਵਿੱਚ, ਉਹਨੂੰ ਵੀ ਕਵਰ ਕਰ ਲਿਆ ਗਿਆ, ਏਕਾ ਕਰ ਲਿਆ ਗਿਆ ਤੇ ਅਸੀਂ ਫਿਰ ਪਹਿਲੇ ਦੀ ਤਰ੍ਹਾਂ ਹੀ ਵੱਧ ਚੜ੍ਹ ਕੇ ਹਿੱਸਾ ਲੈ ਕੇ ਤੇ ਆਪਣੀਆਂ ਮੰਗਾਂ ਨੂੰ ਮਨਾ ਕੇ ਰਵਾਂਗੇ।
ਇਹ ਅੱਜ ਦਾ ਸੰਯੁਕਤ ਕਿਸਾਨ ਮੋਰਚੇ ਦਾ ਟਰੈਕਟਰ ਮਾਰਚ
ਐਸ ਲੋਕਲ ਪੱਧਰ ਤੇ ਅਸੀਂ ਕਰ ਰਹੇ ਹਾਂ, ਇਸੇ ਤਰ੍ਹਾਂ ਸਾਰਿਆਂ ਸ਼ਹਿਰਾਂ ਵਿੱਚ ਹੋ ਰਿਹਾ ਵਾ।
ਆ ਬਸ ਆ ਕੇ
ਦੀਨਾ ਨਗਰ, ਦਰਾਂਗਲੇ, ਇੱਧਰ ਧਾਰੀਵਾਲ, ਕਲਾਨੌਰ, ਹਰ ਪਾਸੇ ਹੋ ਰਿਹਾ ਵਾ। ਅਸੀਂ ਇੱਥੋਂ ਹੁਣ ਦਾਣਾ ਮੰਡੀ ਆਹ ਜਿਹੜੀ ਹੈਗੀ ਆ ਪੁੱਡਾ ਗਰਾਊਂਡ, ਇੱਥੇ ਇਕੱਠੇ ਹੋਏ ਆ ਬਬਰੀ ਚੌਂਕ ਨੇੜੇ। ਇੱਥੋਂ ਕਾਹਨੂੰਵਾਨ ਚੌਂਕ ਜਾਵਾਂਗੇ, ਕਾਹਨੂੰਵਾਨ ਚੌਂਕ ਤੋਂ ਐਸਡੀ ਕਾਲਜ, ਤਿਬੜੀ ਚੌਂਕ, ਹਨੂੰਮਾਨ ਚੌਂਕ, ਅੱਗੇ ਜਹਾਜ਼ ਚੌਂਕ, ਜਹਾਜ਼ ਚੌਂਕ ਤੋਂ ਪੁਰਾਣੀ ਦਾਣਾ ਮੰਡੀ, ਫਿਰ ਇੱਧਰ ਨੂੰ ਪੰਚਾਇਤ ਭਵਨ ਵੱਲ ਨੂੰ ਡੀਸੀ ਦੀ ਕੋਠੀ, ਐਸਐਸਪੀ ਦੀ ਕੋਠੀ ਤੇ ਉਹ ਰਵਿਦਾਸ ਚੌਂਕ, ਉੱਥੋਂ ਡਾਕਖਾਨਾ ਚੌਂਕ, ਫਿਰ ਕਾਹਨੂੰਵਾਨ ਚੌਂਕ ਆ ਕੇ ਇਹ ਮੁੜ ਕੇ ਸਮਾਪਤ ਕਰਾਂਗੇ।